ਖੇਤਾਂ 'ਚ ਜਾ ਕੇ ਨਹਿਰਾਂ ਮੁੱਕਦੀਆਂ ਨੇ, ਉਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ। ਬਾਦਲਾਂ ਦੇ ਖੇਤਾਂ 'ਚ ਨਹਿਰਾਂ ਮੁੱਕਦੀਆਂ ਨੇ ਜਾ ਕੇ ਜੀ, ਰਾਹ 'ਚ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਉਹ 'ਚੋਂ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਜੀ। ਜਿਹੜੇ ਕੈਪਟਨ ਹੋਰੀਂ ਨੇ, ਉਹਨਾਂ ਦੇ ਟੂਟੀਆਂ ਸੋਨੇ ਦੀਆਂ ਨੇ, ਉਹਨਾਂ ਨੂੰ ਕੀ ਪਤਾ ਪਾਣੀ ਦਾ ਮੁੱਲ ਕੀ ਹੁੰਦਾ ਜੀ। ਇਹ ਤਾਂ ਆਪਾਂ ਨੂੰ ਪਤਾ ਜੀ। ਸੋ ਇਸ ਕਰਕੇ ਕਹਿਣਾ ਕਿ ਤੁਹਾਡੇ ਵਰਗੇ ਆ, ਤੁਹਾਡੇ ਵਰਗੇ ਰਹਾਂਗੇ। ਐਸੇ ਗੱਲ ਦੀ ਨਜ਼ਾਰਾ ਆਈ ਜਾਂਦਾ ਵੀ ਲੋਕ ਖੁਸ਼ ਨੇ ਯਾਰ, ਵੀ ਘੱਟੋ ਘੱਟ ਕੋਈ ਲਾਂਭਾ ਨਹੀਂ ਆਊਗਾ ਯਾਰ, ਇਹ 5 ਸਾਲ ਆਏ ਸੀ ਜਾਂ 10 ਸਾਲ ਜਿੰਨਾ ਤੁਸੀਂ ਸਾਨੂੰ ਜ਼ਿੰਮੇਵਾਰੀ ਦਿਓਗੇ ਕਿ ਯਾਰ ਘੱਟੋ ਘੱਟ 1 ਰੁਪਈਏ ਦਾ ਇਲਜ਼ਾਮ ਨਹੀਂ ਲੱਗ ਸਾਡੇ ਤੇ, ਕਿ ਘੱਟੋ ਘੱਟ ਯਾਰ ਨਜ਼ਾਰੇ ਲਿਆ ਤੇ ਵੋਟ ਪਾਉਣ ਦਾ ਨਜ਼ਾਰਾ ਆ ਗਿਆ। ਪਹਿਲਾਂ ਵਾਲੇ ਤਾਂ ਯਾਰ ਖਾਈ ਗਏ, ਲੁੱਟੀ ਗਏ, ਹਨਾ। ਤੋ ਤੁਸੀਂ ਫਿਰ ਉਹਨਾਂ ਨੂੰ ਭਾਈ ਬਾਹਰ ਵੀ ਕੱਢਤਾ ਫਿਰ ਜਦੋਂ ਤੁਹਾਨੂੰ ਮੌਕਾ ਮਿਲਿਆ। ਸੋ ਬਹੁਤ ਤੁਹਾਡਾ ਧੰਨਵਾਦ, ਤੁਹਾਨੂੰ ਬਹੁਤ ਜ਼ਿਆਦਾ। ਹੈ ਜੀ, ਹੈ ਜੀ। ਜੀ, 19,000 ਕਿਲੋਮੀਟਰ ਸੜਕਾਂ ਦਾ ਬਜਟ ਪਾਸ ਕਰਤਾ ਜੀ। ਹਰੇਕ ਐਮਐਲਏ ਨੂੰ ਪੁੱਛ ਲਿਆ ਵੀ ਤੂੰ ਪਹਿਲਾਂ ਮੇਨ ਸੜਕ ਜਿਹੜੀ ਪਿੰਡ ਨੂੰ ਜੋੜਦੀ ਆ ਉਹਦਾ ਦੱਸ ਦੇ, ਪਹਿਲਾਂ ਉਹਨੂੰ ਠੀਕ ਕਰਾਂਗੇ। ਨਾਲ ਠੇਕੇਦਾਰਾਂ ਨਾਲ ਵੀ ਮੀਟਿੰਗ ਕਰ ਲਈ। ਇਹ ਉਹਨਾਂ ਨੇ ਕੀਤਾ ਹੋਇਆ, ਆਪਾਂ ਕਰਾਂਗੇ ਠੀਕ। ਠੀਕ ਕਰਾਂਗੇ, ਠੀਕ ਕਰਾਂਗੇ। ਠੇਕੇਦਾਰਾਂ ਨਾਲ ਵੀ ਮੀਟਿੰਗ ਕਰ ਲਈ, ਜਿਹੜੇ ਜਿਹੜੇ ਸੜਕਾਂ ਦੇ ਠੇਕੇਦਾਰ ਹੈ, ਵੀ ਭਾਈ ਟੈਂਡਰ ਤੁਹਾਨੂੰ ਹੀ ਮਿਲੂਗਾ। ਪੰਜਾਬ ਦੇ ਸਾਰੇ ਬੁਲਾ ਲਏ ਅਸੀਂ ਵੀ ਜੇ ਕਿਤੇ ਤੁਹਾਨੂੰ ਕੋਈ ਰਿਸ਼ਵਤ ਨਹੀਂ ਲਊਗਾ ਤੁਹਾਡੇ ਤੋਂ ਅਫਸਰ, ਕੋਈ ਆਪਦਾ ਹਿੱਸਾ ਨਹੀਂ ਭਾਲੂਗਾ। ਜੇ ਸੜਕ 'ਚ ਮਟੀਰੀਅਲ ਘਟੀਆ ਲਾਤਾ, ਸੜਕ ਟੁੱਟ ਗਈ, ਤਾਂ ਦੁਬਾਰਾ ਜ਼ਿੰਦਗੀ 'ਚ ਤੁਹਾਨੂੰ ਟੈਂਡਰ ਨਹੀਂ ਮਿਲੂਗਾ ਤੇ ਨਾਲੇ ਬਲੈਕ ਲਿਸਟ ਕਰਾਂਗੇ, ਨਾਲੇ ਜੁਰਮਾਨਾ ਪਾਵਾਂਗੇ। ਔਰ ਪਿੰਡ ਦੀ ਪੰਚਾਇਤ ਤੋਂ, ਪਿੰਡ ਦੇ ਸਰਪੰਚ ਤੋਂ, ਪੰਚਾਇਤ ਤੋਂ ਅਸੀਂ ਪਹਿਲਾਂ ਐਨਓਸੀ ਲਵਾਂਗੇ ਵੀ ਸੜਕ ਵਧੀਆ ਕੁਆਲਿਟੀ ਦੀ ਬਣੀ ਹੈ ਨਾ, ਵੀ ਹਾਂ ਸਾਡੇ ਵੱਲੋਂ ਪਾਸ ਹੈ ਜੀ, ਤਾਂ ਉਹਦੇ ਪੈਸੇ ਰਿਲੀਜ਼ ਕਰਾਂਗੇ ਜੀ, ਤਾਂ ਕਿ ਲੋਕ ਦੱਸਣ ਜਿਨ੍ਹਾਂ ਨੇ ਉੱਥੋਂ ਹੀ ਲੰਘਣਾ ਸੜਕਾਂ ਦੇ ਉੱਤੋਂ ਦੀ ਜੀ।
ਤੇ ਸਰ, ਜਿਹੜੇ ਪਹਿਲੇ ਸੀਐਮ ਸਾਹਿਬ ਰਹੇ ਆ, ਬਾਦਲ ਸਾਹਿਬ ਹੋਣੀ ਜਾਂ ਦੂਜੇ, ਉਹ ਆਂਹਦੇ ਰਹੇ ਕਿਸਾਨਾਂ ਦੀਆਂ ਦੁੱਖ ਦਰਦ ਅਸੀਂ ਸਾਰੇ ਸਮਝਦੇ ਆ। ਉਹਨਾਂ ਨੇ ਸਰ ਇਹੋ ਜਿਹੀਆਂ ਜਿਹੜੀਆਂ ਸਹੂਲਤਾਂ ਵਾ, ਅਜੇ ਤੱਕ ਜਿਹੜਾ ਪੰਜਾਬ ਨੂੰ, ਜਿਹੜਾ ਪੰਜਾਬ ਦਾ ਕਿਸਾਨ ਸੀ, ਆਮ ਵਰਗ ਜਿਹੜੇ ਛੋਟੇ ਕਿਸਾਨ ਸੀ, ਉਹਨਾਂ ਨੂੰ ਸਮਝ ਨਹੀਂ ਲੱਗੀ। ਪਟਵਾਰਖਾਨੇ ਆ, ਮਾਰ ਮਾਰ ਗੇੜੇ ਆ, ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਲੋਕਾਂ ਦਾ। ਹੁਣ ਅਸੀਂ, ਮੈਨੂੰ ਇੱਕ ਵਾਰਡ ਦਾ ਇੰਚਾਰਜ ਲੱਗਾ ਆਮ ਆਦਮੀ ਪਾਰਟੀ ਤੋਂ, ਮੈਨੂੰ ਹੁਣੇ ਕਿਸੇ ਦਾ ਫੋਨ ਆਉਂਦਾ ਸੀ, ਕਹਿੰਦਾ ਇੰਤਕਾਲ ਆ ਜਿਹੜਾ ਮੇਰਾ, ਮੇਰੇ ਨਾਲ ਚੱਲ। ਜੇ ਅਸੀਂ ਆਮ ਲੋਕਾਂ ਦੇ ਖੱਜਲ ਖਰਾਬੀ ਜਿਹੜੀ ਉਹ ਨਹੀਂ ਘਟਾਈ, ਤੇ ਜਿਹੜੇ ਸਾਡੇ ਵਰਗੇ ਮੋਹਤਬਰ ਜਿਨ੍ਹਾਂ ਨੂੰ ਜਾ ਕੇ ਗੇੜੇ ਮਾਰਨੇ ਪੈਂਦੇ, ਜਾ ਕੇ ਹੱਥ ਪੱਲਾ ਜੋੜਨਾ ਪੈਂਦਾ ਸੀ, ਪਟਵਾਰੀਆਂ ਦਾ, ਗਰਦੌਰਾਂ ਦਾ, ਤਹਿਸੀਲਦਾਰਾਂ ਦਾ, ਉਹ ਸਾਡੀ ਬੜੀ ਜਿਹੜੀ ਖੱਜਲ ਖੁਆਰੀ ਹਿਸਾਬ ਨਾਲ ਵੀ ਸਾਡੀ ਘਟ ਗਈ ਆ। ਸੋ ਇਸ ਕਰਕੇ ਮੈਂ ਪੰਜਾਬ ਸਰਕਾਰ ਦਾ ਜਿਹੜਾ ਅੱਜ ਦਾ ਜਿਹੜਾ ਕੰਮ ਸ਼ੁਰੂ ਹੋਇਆ, ਉਹਦਾ ਬਹੁਤ ਬਹੁਤ ਅਸੀਂ ਖੁਸ਼ ਹਾਂ, ਆਮ ਵਰਗ ਦਾ, ਆਮ
ਨਹੀਂ ਜੀ, ਪਹਿਲਾਂ ਤਾਂ ਪਿੰਡ ਚੋਂ ਜਥੇਦਾਰ ਭਾਲਣਾ ਪੈਂਦਾ ਸੀ ਵੀ ਜਥੇਦਾਰ ਨੂੰ ਨਾਲ ਲੈ ਕੇ ਜਾਣਾ ਹੈ। ਤੇ ਜਥੇਦਾਰ ਕਹਿੰਦਾ, ਉਹ ਚੱਲਾਂਗੇ, ਚੱਲਾਂਗੇ, ਅਗਲੇ ਬੁੱਧਵਾਰ ਨੂੰ ਚੱਲਾਂਗੇ। ਫਿਰ ਨਾ ਗੱਲ ਹੋਈ ਹੈ ਗੱਲ ਪ੍ਰਧਾਨ ਜੀ ਨਾਲ, ਚੰਡੀਗੜ੍ਹ ਹੀ ਚੱਲਦੇ ਆਂ। ਲੈ ਚੰਡੀਗੜ੍ਹ ਕਰ ਲਾ ਫਿਰ ਗੱਡੀ, ਸੁਮੋ ਕਰ ਲਈ, ਚੰਡੀਗੜ੍ਹ ਵਾਸਤੇ 7-8 ਹਜ਼ਾਰ ਦਾ ਤੇਲ ਲੱਗੂ, ਹੈਨਾ। ਫਿਰ ਪ੍ਰਧਾਨ ਉੱਥੇ ਜਾ ਵੜਿਆ, ਤੁਸੀਂ ਬਾਹਰ ਬੈਠੋ, ਮੈਂ ਗੱਲ ਕਰਕੇ ਆਉਣਾ ਪ੍ਰਧਾਨ ਜੀ ਨਾਲ। ਅੱਜ ਇਹਨਾਂ ਦਾ ਨਾਂ ਲੈਂਦੇ ਸੁਖਬੀਰ ਬਾਦਲ ਹੋਰੀਂ। ਉਹ ਅੰਦਰ ਜਾ ਕੇ ਅੰਦਰ ਭਾਵੇਂ ਗਾਲਾਂ ਕੱਢ ਕੇ ਮੋੜ ਦੇ, ਤੂੰ ਕਿੱਧਰ ਮੂੰਹ ਚੱਕਿਆ ਹੋਇਆ, ਚੱਲ।
ਬਾਅਦ ਬਾਹਰ ਆ ਕਹਿੰਦਾ, ਲੈ ਵੀ ਹੋ ਗਈ ਗੱਲ, ਉਹ ਕਹਿੰਦਾ ਚੱਕ ਹੋ ਜਾ, ਕੰਮ ਹੋ ਗਿਆ ਤੁਹਾਡਾ, ਤੇ ਰੋਕ ਲਓ ਫਿਰ ਇੱਥੇ ਚੰਡੀਗੜ੍ਹ ਹੀ ਰੋਕ ਲਓ, ਇੱਥੇ ਥੋੜਾ ਸਸਤਾ ਹੈ ਸਮਾਨ, ਹਨਾ, ਤੇ ਉਹ ਰੋਕ ਲਓ, ਫਿਰ ਇੱਥੇ ਗਾਂਹ ਵੱਡਾ ਢਾਬਾ ਆਊਗਾ, ਉੱਥੇ ਖਾਵਾਂਗੇ ਰੋਟੀ ਫਿਰ। ਤੇ ਕਰ ਕਰਾ ਕੇ 10,000 ਚ ਪੈਂਦਾ ਸੀ ਬਈ, 10,000 ਚ ਇੱਕ ਗੇੜਾ ਪੈਂਦਾ ਸੀ, ਕੰਮ ਪਤਾ ਨਹੀਂ ਹੋਊ, ਪਤਾ ਨਹੀਂ ਨਾ। ਆਹ ਸਿਆਪਾ ਇਹਦਾ, ਇਹ ਤੇ ਉਹ ਤਾਈਓ ਤਾਂ ਖੜਦੇ ਨੇ ਆਲੇ ਦੁਆਲੇ, ਉਹ ਸੁਖਬੀਰ ਬਾਦਲ ਦੇ ਆਲੇ ਦੁਆਲੇ ਨਹੀਂ ਖੜੇ ਹੁੰਦੇ ਜਥੇਦਾਰ, ਉਹਨਾਂ ਨੇ ਕੋਈ ਕੱਖ ਨਹੀਂ ਦੇਖਣਾ ਹੁੰਦਾ ਵੀ ਕੀ ਕਹਿੰਦਾ ਲੀਡਰ, ਉਹਨਾਂ ਨੇ ਇਹੀ ਦੇਖਣਾ ਹੁੰਦਾ ਸਾਹ ਕਿੱਥੇ ਲਊਗਾ, ਜੈਕਾਰਾ ਛੱਡਾਂਗੇ ਬਸ। ਕਈ ਵਾਰੀ ਗੱਲ ਵੀ ਨਹੀਂ ਜੈਕਾਰੇ ਵਾਲੀ ਹੁੰਦੀ, ਚੱਕ ਦਿੰਦੇ ਆ ਬਸ। ਹਾਂ, ਉਹ ਵੀਡੀਓ 'ਚ ਆ ਜਾਂਦੇ ਨੇ, ਫਿਰ ਉਹ ਦਿਖਾਉਣ ਲੱਗ ਜਾਂਦੇ ਪੁਲਿਸ ਵਾਲੇ, ਦੇਖੋ ਇਹ ਨਾਲ ਖੜਦੇ ਆ, ਨਾਲ ਖੜਦੇ, ਜਮਾਂ ਮਗਰ ਖੜਦੇ ਆ, ਐਂ ਐਂ ਇੰਨਾ ਚੱਕਰਾਂ 'ਚ ਲੁੱਟੀ ਗਏ ਨੇ ਜੀ। ਸੋ ਇਸ ਕਰਕੇ ਵੀਰੋ, ਇਹ ਕੰਮ ਬਣਦਾ ਹੈ, ਸਾਰਿਆਂ ਨੂੰ ਅਸੀਂ ਬਣਦਾ ਰਿਗਾਰਡ ਦੇਵਾਂਗੇ। ਜਿਹਦੀ ਪੰਜਾਬ ਦੇ ਵਿੱਚ ਵੋਟ ਹੈ, ਜਿਹਦੇ ਕੋਲ ਆਧਾਰ ਕਾਰਡ ਹੈ, ਜਿਹੜਾ ਪੰਜਾਬ ਦਾ ਨਾਗਰਿਕ ਹੈ, ਉਹਦਾ ਓਨਾ ਹੀ ਹੱਕ ਹੈ ਜਿੰਨਾ ਕਿਸੇ ਮੰਤਰੀ ਦਾ ਹੈ, ਜਿੰਨਾ ਕਿਸੇ ਸੰਤਰੀ ਦਾ, ਜਿੰਨਾ ਕਿਸੇ ਅਫਸਰ ਦਾ, ਉਹਦਾ ਓਨਾ ਹੀ ਹੱਕ ਹੈ। ਦੋਨੇ ਹੱਥ ਉੱਪਰ ਕਰਕੇ ਦੋ ਨਾਅਰੇ ਲਾ ਦਿਓ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿੰਦਾਬਾਦ ਰਹੋ, ਆਬਾਦ ਰਹੋ, ਜਿਉਂਦੇ ਵਸਦੇ ਰਹੋ ਔਰ ਐਸੇ ਤਰ੍ਹਾਂ ਹੀ ਮਿਲਦੇ ਰਵਾਂਗੇ। ਮੈਂ ਬਾਤ
ਸਾਡੇ ਪੰਜਾਬ ਦੇ ਵਿੱਚ ਲੋਕਾਂ ਦੇ ਜਿਹੜੇ ਆ, ਉਹ ਨੀਲੇ ਕਾਰਡ ਜਿਹੜੇ ਗਰੀਬਾਂ ਦੇ ਕੱਟੇ ਗਏ, ਉਹ ਹਜੇ ਤੱਕ ਚਾਲੂ ਨਹੀਂ ਹੋਏ।
ਹਾਂਜੀ, ਕਰ ਰਹੇ, ਹੋ ਗਏ, ਹੋ ਗਏ।
ਸਾਡੇ ਸ਼ਹਿਰ 'ਚ ਕਾਰਪੋਰੇਸ਼ਨ ਕਮਿਸ਼ਨਰ ਜਿਹੜਾ, ਉਹ ਕਿਸੇ ਐਮਐਲਏ ਦੀ, ਕਿਸੇ ਇੱਕ ਐਮਐਲਏ ਤੋਂ ਬਗੈਰ ਕਿਸੇ ਦੀ ਗੱਲ ਮੰਨਦਾ ਹੀ ਨਹੀਂ। ਇਹ ਉਹਦੇ ਬਾਰੇ ਥੋੜਾ ਧਿਆਨ ਕਰੋ।
ਮੈਂ ਕਰ
ਕਾਰਪੋਰੇਸ਼ਨ ਕਮਿਸ਼ਨਰ।
ਹਾਂ, ਕਰ ਉਹ ਅਪਡੇਟ ਕਰ ਦਾਂਗੇ। ਤੇ ਨਾਲ ਹੋਰ ਵੀ ਜਿਹੜੀ ਸਰਪੰਚਾਂ ਨੂੰ ਇਸ ਵਾਰ 2000 ਰੁਪਇਆ ਮਹੀਨੇ ਦਾ ਇੱਕ ਭੱਤਾ ਵੀ ਦਿੱਤਾ ਹੈ, ਵੀ ਜਿਹੜਾ ਊਈਂ ਲੱਗ ਜਾਂਦੇ ਨੇ ਕੋਈ ਕਬੱਡੀ ਟੂਰਨਾਮੈਂਟ ਤੋਂ, ਸਰਪੰਚ ਸਾਹਿਬ ਦੇ ਦਿਓ, ਆਹ ਰੇਟ ਤੇ 100 ਰੁਪਇਆ ਸਰਪੰਚ ਨੇ ਲਾਤਾ, ਉਹ ਕਿਸੇ ਖਾਤੇ 'ਚ ਵੀ ਨਹੀਂ ਆਉਂਦੇ ਹੁੰਦੇ। ਉਹ 2000 ਰੁਪਇਆ ਤਾਂ ਪਹਿਲਾਂ ਅਸੀਂ ਦਿੱਤਾ ਵੀ ਚੱਲ ਵੈਸੇ ਹੀ ਖਰਚਾ ਪਰਚਾ ਕੋਈ ਵੈਸੇ ਹੀ ਲੱਗ ਜਾਂਦਾ ਹੈ, ਚਾਹ ਪਾਣੀ ਤੇ ਲੱਗ ਜਾਂਦਾ ਹੈ। ਬਾਕੀ ਸਰਪੰਚਾਂ ਨੂੰ ਜਿਹੜੇ ਅਧਿਕਾਰ ਨੇ, ਮੈਂ ਕਹਿੰਦਾ ਸਭ ਤੋਂ ਵੱਡੀ, ਸਭ ਤੋਂ ਛੋਟੀ ਡੈਮੋਕ੍ਰੇਸੀ ਦੀ ਨੀਂਹ ਜਿਹੜੀ ਹੈ, ਉਹ ਸਰਪੰਚੀ ਹੋਈ ਹੈ, ਹੈਨਾ? ਸੋ ਇਸ ਕਰਕੇ ਸਰਪੰਚਾਂ ਨੂੰ ਅਧਿਕਾਰ ਦੇਵਾਂਗੇ, ਪੁੱਛ ਕੇ ਕੰਮ ਕਰਾਂਗੇ ਪੰਚਾਇਤਾਂ ਨੂੰ।
ਉਹਨਾਂ ਦੇ ਪੋਰਟਲ ਨਹੀਂ ਚਾਲੂ ਹੋਏ ਸਰ, ਉਹ ਪੋਰਟਲ ਕਹੋ ਵੀ ਚਾਲੂ ਕਰਾ ਦਾਂਗੇ ਪੰਚਾਇਤਾਂ ਦੇ।
ਪੰਚਾਇਤਾਂ ਦੇ ਪੋਰਟਲ ਜਿਹੜੇ ਨੇ, ਉਹ ਚਾਲੂ ਹੋ ਗਏ ਜਦੋਂ ਤੁਹਾਡਾ ਸਾਰਾ ਅਪਡੇਟ, ਗੂਗਲ ਵੀ ਤੁਹਾਨੂੰ ਮੰਨਣ ਲੱਗ ਜੂਗੀ ਸਰਪੰਚ ਹੋ ਤੁਸੀਂ। ਧੰਨਵਾਦ, ਧੰਨਵਾਦ, ਬਾਅਦ ਚ ਮਿਲਦੇ ਫਿਰ।
ਬਹੁਤ ਬਹੁਤ ਧੰਨਵਾਦ ਸਰ।
ਮੈਂ ਮਿਲ ਲੂੰਗਾ ਬਾਅਦ ਚ। ਹੁਣ ਤਾਂ ਆਨਲਾਈਨ ਹੋ ਗਈ। ਹੋਊਗੀ, ਤੁਸੀਂ ਮਿਲ ਲਿਓ ਬਾਅਦ ਚ।
ਸੋ ਬਹੁਤ ਬਹੁਤ ਧੰਨਵਾਦ ਜੀ।
ਆ ਡੀਸੀ ਮੈਡਮ ਖੜੇ, ਤੁਸੀਂ ਮਿਲ ਲਿਓ।
ਅਸੀਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਸਰ, ਆਪ ਦੀ ਅਗਵਾਈ 'ਚ ਪੰਜਾਬ ਇਸੇ ਤਰ੍ਹਾਂ ਬੁਲੰਦੀਆਂ ਨੂੰ ਛੂੰਹਦਾ ਰਹੇਗਾ। ਸੋ ਰੰਗਲਾ ਪੰਜਾਬ ਦਾ ਜਿਹੜਾ ਸੁਪਨਾ ਲਿਆ ਹੈ, ਉਹ ਬਹੁਤ ਜਲਦੀ ਪੂਰਾ ਹੋਵੇਗਾ। ਹੁਣ ਮੈਂ ਅਗਲੀ